ਫਰੇ ਗਏ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦਿੰਦੇ ਹੋਏ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਅਬਰੋਧ ਕੈਂਪੇਨ ਹੈ ਉਹਦੇ ਤਹਿਤ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਉਹ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨੇ ਜਾਂਦਾ 40 ਕਰ ਕਵਰ ਕੀਤੀ 112 ਗ੍ਰਾਮ ਔਰ ਉਹਦੇ ਕੁਝ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ ਬੱਤੀਬੋਰ ਦਾ ਪਿਸਤਲ ਹੈ ਇਸ ਤੋਂ ਬਾਅਦ 1 ਕਿਲੋ ਹਿਰੋਇਨ ਤੇ ਆਕਾ 10000 ਹਵਾਲਾ ਵੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਤੋਂ ਕਿਸੇ ਦੇ ਦੋ ਜਿਹੜਾ ਪਹਿਲਾ ਇਸ ਦੇ ਵਿੱਚ ਕੋਲਿੰਗਜ਼ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟ੍ਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਵਗਲਿੰਗ ਰੈਕ੍ਰਿਟਸ ਨਾਲ ਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਵਿਕਰੀ ਹੈ ਜੀ ਇਹ ਕੋਕੀਨ ਦੀ ਐਨਫਲੈਂਟ ਪਾਰਟੀਆਂ ਇਥੇ ਰਹਿਣ ਲੱਗਿਆ ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕੰਟਰਵੈਂਸ਼ਨ ਵੀ ਕੀਤੀ ਹੈ ਜਿਵੇਂ ਪਾਸਪੋਰਟ ਐਪਲੀ ਬਰਫ ਕਰ ਸਕਦੇ ਆ ਜਾਂ ਵੀਜ਼ਾ ਵੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ CIA ਟੀਮ ਲੀਡ ਬਾਈ ਪਤਰ ਮੋਲਨਦੀ ਇਹਨਾਂ ਨੇ ਫੜਿਆ ਔਰ ਇਹ ਨਾਲ ਦੇ ਦੋ ਜਿਹੜੇ ਸਾਥੀ ਨੇ ਇਸਪਰੀ 에ਰੀਅਸ ਹਰਸ਼ ਇਹ ਬਸੰਤ ਐਵੇਨਿਊ ਅੰਮ੍ਰਿਤਸਰ ਦਾ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਕਸ਼ਤੀ ਦੁਕਾਨ ਹੈ ਦੀ ਬਾਹਰੋਂ ਪਾਸ ਹੈ ਔਰ ਅਕਲੇਸ਼ ਵੇਜ ਜਿਹੜਾ ਹੈ ਉਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਕਿਸਤਲ ਬੱਤੀ ਬੋਰ ਵੀ ਇੱਥੇ ਨਾਲ ਮਿਲਿਆ ਬੀ ਕਾਮ ਪੜਿਆ ਹੋਇਆ ਮੇਨ ਮੈਂ ਅਥਲੇਸ਼ਵੀ ਥੇ ਅਮਰਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਪੌਲਿੰਸ ਤੋਂ ਸਮਾਨ ਤੇ ਕੰਫਾਈਨਮੈਂਟ WhatsApp ਤੇ ਸੇਮ ਕੰਟੈਕਟ ਹੁੰਦਾ ਕਿ ਜਾ ਤੇ ਇਹ ਤਿੰਨਰ ਯਾਪ ਵੀ ਗਿਆ ਜਾਏ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ ਇਸ ਤੋਂ ਬਾਅਦ ਅਪਲੈਂਟ ਜਿਹੜੇ ਫੈਮਲੀਆਂ ਨੇ ਉਹਨਾਂ ਤੋਂ ਡਿਸਟ੍ਰੀਬਿਊਟ ਹੋਉਂਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਅਪਲੈਂਟ ਸਰਕਲ ਜਿਹੜੇ ਹੈ ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ ਵਿੱਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਹੈ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨੇ ਜਾਂਦਾ ਤੇ ਇਸ ਕਰਕੇ ਇਹਦਾ ਕਾਲੰਜ਼ ਵੀ ਇੱਥੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਤੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ। ਇਸੇ ਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਟੋਟਲ ਬਰਸ ਤੋਂ ਹੈ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਮਰਖਾ ਦੂਰੋਂ ਦਾ ਰਹਿਣ ਵਾਲਾ ਲਕਸ਼ਮੀਸ਼ਿੰਦਰ ਕੰਮ ਕਰਦਾ ਹੈ ਇਹ ਜਲਾਵ ਪਹਿਲਾਂ ਵੀ ਦੋ ਮਕਦਮੇ ਦਰਜ ਕੀਆ ਕਬੂਤ ਥਾਣੇ ਦੇ ਵਿੱਚ ਇਹਨੇ ਇੱਕ ਬਾਹਰ ਪਾਕਿਸਤਾਨੀ ਸਪਗਰੋਤ ਨਾਲ ਦਾ ਰਸਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਸ ਰਾਹੁਲ ਕਤੂਨੰਗਲ ਰੋਡ ਪੀਐਸ ਵਿਜੀਟ ਹੈ ਅਮਰਖਰ ਰੂਰਲ ਇਹ ਇਹਦੀ ਇੱਕ ਕਪੜੇ ਦੀ ਫੈਕਟਰੀ ਚ ਕੰਮ ਕਰਦਾ ਹੈ ਇਹ ਡੈਜਿਨੇਟਿਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਸੁਕਾ ਕੇ ਤੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡ ਓਵਰ ਕਰਦੇ ਸੀ ਇਹ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈ ਜੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜੀ ਤੋਂ 8 ਲੱਖ 10 ਹਜ਼ਾਰ ਬ੍ਰਾਧ ਮਨੀ ਤੇ ਹਵਾਲਾ ਮਨੀ ਜਿਹਨੂੰ ਪੱਕਾ ਖਾਦੇ ਆ ਇਹ ਬ੍ਰੰਧ ਹੋਈ ਹੈ ਇੱਕ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਬੀਲ ਕਰਦਾ ਸੀਗਾ ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਜਿਹੜੀ ਅਗਲੇ ਦੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੇ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਬੇਵਰ ਲੈਡ ਬਾਇ ਸ਼੍ਰੀ ਗਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਿਗਮਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਹਨਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਤੋਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਉਹ ਕੇਨ ਵਾਲੇ ਵਿੱਚ ਵੀ ਤੇ ਸ਼ਰੋਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹਦਾ ਪਤਾ ਫਾਸ਼ ਹੋਏਗਾ ਸੋ ਇਹ ਵੀ ਇਨਵੈਸਟੀਗੇਸ਼ਨ ਅੱਗੇ اونเฮت hetzelfde ਨੰਬਰ ਹੈ ਉਹ ਨਾਮੀ ਟਿਕਟ ਵਾਲਾ ਦਿੱਤਾ ਜਾ ਰਿਹਾ ਮਤਲਬ ਕਿ ਜੇ ਵੀ ਟਿਕਟ ਇਸ ਫਲਾਈ ਕਰਦੇ ਸੀ ਦੁਕਾਨੀ ਆਰਟ ਤੋਂ ਦਿੱਖਤ ਮਿਲਦਾ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ 그룹 ਬਣੇ ਹੋਏ